ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਤਿੰਦਰਜੀਤ ਬਜਾਜ ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਸ਼ਹਿਰ ਭਰ ਦੇ ਸਾਰੇ ਹੌਟਸਪੌਟ ਇਲਾਕਿਆਂ ਵਿੱਚ ਡੇਂਗੂ ਜਾਗਰੂਕਤਾ ਮੁਹਿੰਮ ਚਲਾਈ ਗਈ, ਜਿਸ ਦੌਰਾਨ ਫੌਗਿੰਗ ਅਤੇ ਸਪਰੇਅ ਦੇ ਨਾਲ-ਨਾਲ ਆਮ ਲੋਕਾਂ ਨੂੰ ਡੇਂਗੂ ਚਿਕਨਗੁਨੀਆ ਪ੍ਰਤੀ ਸਾਵਧਾਨ ਰਹਿਣ ਲਈ ਜਾਗਰੂਕ ਵੀ ਕੀਤਾ ਗਿਆ ਅਤੇ ਡੇਂਗੂ ਦੇ ਲਾਰਵੇ ਦੀ ਭਾਲ ਕੀਤੀ ਗਈ। ਇਸੇ ਮੁਹਿੰਮ ਤਹਿਤ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਤੋਂ ਪੰਦਰਾਂ ਟੀਮਾਂ ਰਵਾਨਾ ਕੀਤੀਆਂ ਗਈਆਂ। ਇਹਨਾਂ ਟੀਮਾਂ ਵੱਲੋਂ ਸ਼ਹਿਰ ਭਰ ਦੇ ਸਾਰੇ ਹੌਟਸਪੌਟ ਇਲਾਕਿਆਂ ਵਿੱਚ ਜਾ ਕੇ ਡੇਂਗੂ ਅਤੇ ਚਿਕਨਗੁਨੀਆ ਸੰਬੰਧੀ ਜਾਂਚ ਕੀਤੀ ਗਈ ਅਤੇ ਡੇਂਗੂ ਤੇ ਚਿਕਨਗੁਨੀਆ ਦੇ ਲਾਰਵੇ ਦੀ ਭਾਲ ਕੀਤੀ ਗਈ ਅਤੇ ਕਈ ਥਾਵਾਂ ਤੇ ਮਿਲਿਆ ਲਾਰਵਾ ਮੌਕੇ ਤੇ ਨਸ਼ਟ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਸਪਾਲ ਸਿੰਘ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਰਸ਼ਮੀ ਵਿਜ, ਜਗਦੀਸ਼ ਸਿੰਘ ਸਮੇਤ ਸਟਾਫ ਮੈਂਬਰ ਮੌਜੂਦ ਸਨ।
ਦੇਖੋ ਜੀ, ਇਸ ਵਕਤ ਆਪਾਂ ਜੋ ਹੈ ਗਿਆਰਾਂ ਸਾਡੇ ਹੌਟਸਪੌਟ ਡਾਇਗਨੋਜ਼ ਹੋਏ ਆ, ਉੱਥੇ ਆਪਾਂ ਦੀ ਪੰਜ ਟੀਮਾਂ ਜਾਂ ਪੰਦਰਾਂ ਟੀਮਾਂ ਰੈਗੂਲਰਲੀ ਜਾ ਰਹੀਆਂ ਹੈਗੀਆਂ ਅਤੇ ਆਮ ਜਿਹੜੀ ਜਨਤਾ ਨੂੰ ਅਵੇਅਰ ਵੀ ਕਰ ਰਹੀਆਂ ਹਨ ਕਿ ਕੀ ਕੀ ਪ੍ਰੀਕੋਸ਼ਨਸ ਲੈਣੀਆਂ ਚਾਹੀਦੀਆਂ। ਪਰਸਨਲੀ ਉੱਥੇ ਜਾ ਕੇ ਕੂਲਰਾਂ 'ਚ ਜਿਹੜਾ ਪਾਣੀ ਇਕੱਠਾ ਹੋਇਆ ਜਾਂ ਕੋਈ ਉੱਤੇ ਟਾਇਰ ਘਰਾਂ ਦੇ ਉੱਪਰ ਰੱਖੇ ਹੁੰਦੇ ਜਾਂ ਗਮਲਿਆਂ 'ਚ ਪਾਣੀ ਇਕੱਠਾ ਹੋਇਆ ਹੁੰਦਾ ਜਾਂ ਟਰੇਆਂ 'ਚ ਜਿਹੜਾ ਪਾਣੀ ਇਕੱਠਾ ਹੁੰਦਾ ਜਾਂ ਆਸ-ਪਾਸ ਹੋਰ ਜਿੱਥੇ ਪਾਣੀ ਇਕੱਠੇ ਹੋਣੀ ਜਗ੍ਹਾ, ਉੱਥੇ ਕੋਈ ਲਾਰਵਾ ਜਾਂ ਕੁਛ ਹੈ, ਸਭ ਉੱਥੇ ਫੋਗਿੰਗ ਵਗੈਰਾ ਕਰ ਰਹੇ ਆ, ਲੋਕਾਂ ਨੂੰ ਸੁਚੇਤ ਕਰ ਰਹੇ ਆ ਕਿ ਕਿੱਦਾਂ ਆਪਾਂ ਅੱਗੇ ਕੰਟਰੋਲ ਕਰਨਾ ਹੈ, ਕਿੱਦਾਂ ਤੋਂ ਬਚਾਅ ਰੱਖਣਾ ਆਪਣਾ ਆਪ ਨੂੰ। ਨਾਲ ਹੀ ਨਾਲ ਲੋ ਸਿਹਤਾਂ ਵੀ ਦੇ ਰਹੇ ਹੈਗੇ ਆ ਕਿ ਪੂਰੀ ਬਾਹਾਂ ਦੀ ਕਮੀਜ਼ ਪਾਉਣੀ ਹੈ ਜਾਂ ਕੋਈ ਓਡੋਮੋਸ ਵਗੈਰਾ ਰਾਤੀ ਯੂਜ਼ ਕਰਨੀ, ਮੱਛਰਦਾਨੀ ਯੂਜ਼ ਕਰਨੀ। ਅਗਰ ਬੁਖਾਰ ਦੇ ਕੋਈ ਸਿੰਪਟਮ ਆਉਂਦੇ ਆ, ਜਿਵੇਂ ਤੇਜ਼ ਬੁਖਾਰ ਆਉਂਦਾ ਹੈਗਾ ਹੈ, ਕਾਂਬੇ ਨਾਲ ਬੁਖਾਰ ਆਉਂਦਾ, ਅਤੇ ਸਾਡੇ ਇੱਥੇ ਡੇਂਗੂ ਵਾਰਡ ਰੈਡੀ ਹੈਗੇ ਆ ਹੋਸਪਿਟਲ ਦੇ ਵਿੱਚ ਅਤੇ ਉਹ ਇੱਥੇ ਆ ਕੇ ਆਪਣਾ ਟੈਸਟ ਵੀ ਕਰਾ ਸਕਦੇ, ਫਰੀ ਟੈਸਟ ਹੁੰਦੇ ਆ ਅਤੇ ਐਡਮਿਟ ਵੀ ਹੋ ਸਕਦੇ ਨੇ। ਸੋ ਇਸ ਤਰ੍ਹਾਂ ਸਾਡੀ ਪੂਰੀ ਸ਼ਿੱਦਤ ਨਾਲ ਸਾਡੀ ਟੀਮਾਂ ਲੱਗੀਆਂ। ਅੱਜ ਵੀ ਸਾਰੇ ਟੀਮਾਂ ਹੁਣ ਜਾ ਰਹੀਆਂ ਆਪਣੀ ਆਪਣੀ ਜਗ੍ਹਾ 'ਤੇ, ਸਾਰੇ ਪੂਰੇ ਜਿਹੜੇ ਹੋਟਸਪੋਟਸ ਹੈ ਉਹਨਾਂ ਨੂੰ ਪਹਿਲੇ ਡੀਲ ਕਰਨੀ ਹੈ ਜੀ।
ਸਿਹਤ ਵਿਭਾਗ ਵੱਲੋਂ ਡੇਂਗੂ ਦੀ ਰੋਕਥਾਮ ਲਈ ਚਲਾਈ ਜਾ ਰਹੀ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਦੇ ਤਹਿਤ ਅੱਜ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਤਿੰਦਰਜੀਤ ਸਿੰਘ ਬਜਾਜ ਵੱਲੋਂ ਵੱਖ-ਵੱਖ ਇਲਾਕਿਆਂ, ਜਿਹੜੇ ਖਾਸ ਕਰ ਹੌਟਸਪੌਟ ਇਲਾਕੇ ਨੇ, ਉਹਨਾਂ ਵਿੱਚ ਜਿਹੜੀਆਂ ਸਿਹਤ ਵਿਭਾਗ ਦੀਆਂ ਟੀਮਾਂ ਨੇ ਫੋਗਿੰਗ ਅਤੇ ਸਪਰੇਅ ਦੀਆਂ, ਉਹਨਾਂ ਨੂੰ ਰਵਾਨਾ ਕੀਤਾ ਗਿਆ, ਜਿੱਥੇ ਕਿ ਜਾ ਕੇ ਉਹ ਸਪਰੇਅ ਕਰਨਗੇ। ਜਿਹੜੀਆਂ ਦਵਾਈਆਂ ਹੁੰਦੀਆਂ ਨੇ ਡੇਂਗੂ ਦੀ ਰੋਕਥਾਮ ਲਈ, ਉਹਨਾਂ ਦਾ ਸਪਰੇਅ ਕੀਤਾ ਜਾਵੇਗਾ ਔਰ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ, ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਤੋਂ ਬਚਾਅ ਲਈ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।